ਦੋਸਤੋ, ਅਸੀਂ ਹਰ ਰੋਜ਼ ਸੁਣਦੇ ਹਾਂ, ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ ਦੇ, ਤੇ ਦੇਖਦੇ ਵੀ ਹਾਂ। ਜਾਗਰ ਨੇ ਲਿਆਂਦਾ ਬੋਤਾ ਨਵਾਂ, ਤੇ ਆਪਣੇ ਇਹ ਰਿਵਾਜ ਆ ਵੀ ਜਦੋਂ ਵੀ ਕੋਈ ਨਵੀਂ ਚੀਜ਼ ਲੈ ਕੇ ਆਈਏ ਨਾ, ਤੇ ਆਪਾਂ ਪ੍ਰਸ਼ਾਦ ਜ਼ਰੂਰ ਵੰਡਦੇ ਹਾਂ। ਉਹ ਇੱਕ ਜਣਾ ਹੱਟੀ ਤੇ ਭੇਜਤਾ ਵੀ ਜਾ ਮਠਿਆਈ ਲੈ ਕੇ ਆ। ਉਹਨੂੰ ਮਠਿਆਈ ਤਾਂ ਮਿਲੀ ਨਾ, ਉਹ 2 ਕਿਲੋ ਰਿਉੜੀਆਂ ਲੈ ਆਇਆ। ਤੇ ਜਾਗਰ ਦੇ ਬਾਰ 'ਚ ਇਕੱਠ ਹੋ ਗਿਆ ਜ਼ਿਆਦੇ, ਕਹਿੰਦੇ ਵੰਡੀਏ ਕਿਵੇਂ? ਕਹਿੰਦੇ ਸੰਧੂਰੇ ਅੰਨ੍ਹੇ ਨੂੰ ਲਾ ਦਿਓ ਵੀ ਅੰਨ੍ਹਾ ਬੰਦਾ ਕਿਸੇ ਨਾਲ ਭੇਦਭਾਵ ਨਹੀਂ ਕਰਦਾ। ਝੋਲਾ ਫੜਾਤਾ ਸੰਧੂਰੇ ਨੂੰ। ਤੇ ਅੰਨ੍ਹਿਆਂ ਦੀ ਇੱਕ ਖਾਸੀਅਤ ਹੁੰਦੀ ਆ ਵੀ ਦਿਖੇ ਭਾਵੇਂ ਨਾ, ਪਰ ਜਿਹੜੇ ਉਹਨਾਂ ਦੇ ਘਰ ਦੇ ਹੁੰਦੇ ਆ ਜਾਂ ਨਾਲ ਮਿਲਦੇ ਵਰਤਦੇ ਆ, ਖਾਂਦੇ ਪੀਂਦੇ ਆ, ਉਹਨਾਂ ਦੀਆਂ ਆਵਾਜ਼ਾਂ ਦੀ ਉਹਨਾਂ ਨੂੰ ਚੰਗੀ ਤਰ੍ਹਾਂ ਸਿਆਣ ਹੁੰਦੀ ਆ। ਹੁਣ ਇਕੱਠ ਦੇ ਵਿੱਚੋਂ ਆਵਾਜ਼ਾਂ ਆਉਣ ਵੀ ਬਾਬਾ ਮੈਨੂੰ ਦੇਈਂ, ਮੈਨੂੰ ਦੇਈਂ, ਪਰ ਉਹ ਉਹਨਾਂ ਨੂੰ ਤਾਂ ਦੇਵੇ ਨਾ, ਤੇ ਆਪਦੇ ਪੁੱਤ, ਪੋਤਰਿਆਂ, ਭਤੀਜਿਆਂ, ਭਰਜਾਈਆਂ ਤੇ ਯਾਰਾਂ ਦੀ ਆਵਾਜ਼ ਸਿਆਣ ਕੇ ਉਹਨਾਂ ਨੂੰ ਰਿਉੜੀਆਂ ਦੇਈ ਚੱਲੇ। ਜਿਹੜੇ ਦੂਰ ਖੜ੍ਹੇ ਸੀ ਉਹਨਾਂ ਨੂੰ ਲੱਗੇ ਵੀ ਸੰਧੂਰਾ ਤਾਂ ਵਿਚਾਰਾ ਯਾਰ ਚੱਕਰੀ ਬਣਿਆ ਫਿਰਦਾ, ਤੇ ਪਰ ਜਿਹੜਾ ਨੇੜੇ ਇੱਕ ਬਜ਼ੁਰਗ ਖੜ੍ਹਾ ਸੀ, ਉਹ ਵਾਰ-ਵਾਰ ਦੇਖੀ ਜਾਵੇ ਵੀ ਇਹ ਸੰਧੂਰਾ ਜਿਹੜਾ ਹੈਗਾ, ਹੋਰ ਤਾਂ ਕਿਸੇ ਨੂੰ ਰਿਉੜੀ ਦਿੰਦਾ ਨਹੀਂ, ਜੇ ਕੋਈ ਮੰਗਦਾ ਕਹਿ ਦਿੰਦਾ ਦੂਜੀ ਵਾਰ ਆ, ਪਰ ਆਪਦਿਆਂ ਦੀਆਂ ਮੁੱਠਾਂ ਵਾਰ-ਵਾਰ ਭਰੀ ਜਾਂਦਾ। ਤੇ ਉਹ ਕਹਿੰਦਾ, ਚੱਲ ਚੱਲੀਏ, ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ ਦੇ। ਸੋ ਦੋਸਤੋ, ਜਿਹੜੇ ਅਕਲ ਦੇ ਅੰਨ੍ਹੇ ਹੁੰਦੇ ਆ ਨਾ, ਜੇ ਉਹ ਧਿਆਨ ਨਾਲ ਦੇਖਣ ਤਾਂ ਹਮੇਸ਼ਾ ਅੰਨ੍ਹੇ ਰਿਉੜੀਆਂ ਆਪਦੇ ਭਰਾ ਭਤੀਜਿਆਂ ਨੂੰ ਹੀ ਵੰਡਦੇ ਆ, ਬਾਕੀ।